ਮੈਂ ਕਿਸਾਨਾਂ ਦੇ ਲਈ ਆਪ ਕਿਸਾਨ ਆ, ਮੈਂ ਧਰਨੇ 'ਤੇ ਬੈਠਾ ਰਿਹਾ। ਮੇਰੇ ਮੈਂ ਤਾਂ ਆਪ ਉਹਨਾਂ ਨੂੰ ਹਮੇਸ਼ਾ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਦੀ ਆਵਾਜ਼ ਬਣ ਕੇ ਆਪ ਉਹਨਾਂ ਦੀ ਆਵਾਜ਼ ਉਠਾਊਂਗਾ ਹਰ ਜਗ੍ਹਾ। ਇਸ ਕਰਕੇ ਬਿਲਕੁਲ ਉਹ ਬੇਸ਼ੱਕ ਕਾਂਗਰਸ ਨੂੰ ਦੇਣ, ਅਕਾਲੀ ਦਲ ਨੂੰ ਦੇਣ, ਆਮ ਆਦਮੀ ਨੂੰ, ਜਿਹਨੂੰ ਮਰਜ਼ੀ ਦੇਣ, ਪਰ ਅਸੀਂ ਕਿਸਾਨ ਆ, ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੇ ਇਸ਼ੂ ਆ। ਮੈਂ ਤਾਂ ਪਹਿਲਾਂ ਕਿਹਾ ਵੀ ਮੈਂ ਵਿੱਚ ਬੈਠਾ ਇਸ ਵੇਲੇ ਸਰਕਾਰ ਦੇ ਵਿੱਚ, ਤੇ ਮੇਰੇ ਨਾਲ ਮੈਂ ਜਿੱਥੇ ਮੈਨੂੰ ਬੁਲਾਉਣ ਮੈਂ ਆਉਣ ਨੂੰ ਤਿਆਰ ਆ, ਜਿੱਥੇ ਉਹ ਚਾਹਣ ਮੈਨੂੰ ਮਿਲਣ, ਕਿਉਂਕਿ ਇਕੱਲੇ ਲੀਡਰ ਨਹੀਂ, ਬਾਕੀ ਜਿਹੜੇ ਸਾਰੇ ਕਿਸਾਨ ਨੇ ਉਹ ਸਾਡੇ ਰਿਸ਼ਤੇਦਾਰ ਨੇ। ਰੋਜ਼ ਇੱਕ ਦੂਜੇ ਨੂੰ ਅਸੀਂ ਮਿਲਦੇ ਹਾਂ। ਅੱਜ ਵੀ ਮੈਨੂੰ ਮਿਲੇ ਆ। ਅੱਜ ਬੜਾ ਵੱਡਾ ਇੱਕ ਇਸ਼ੂ ਸੀਗਾ ਜਿਹੜਾ ਮੁਕਤਸਰ ਜ਼ਿਲ੍ਹੇ 'ਚ ਕਿਤੇ ਪਟਾਸ਼ ਜਿਹੜੀ ਆ ਉਹ ਥੱਲੇ ਉਹਦਾ ਸਰਵੇ ਹੋਇਆ, ਥੱਲੇ ਉਹ ਕਿਤੇ ਲੱਭੀ ਆ, ਤੇ ਉੱਥੇ ਦੇ ਕਿਸਾਨਾਂ 'ਚ ਇੱਕ ਬੜਾ ਵੱਡਾ ਸਹਿਮ ਦਾ ਮਾਹੌਲ ਆ ਵੀ ਇਹ ਕਿਤੇ ਜ਼ਮੀਨ ਕੱਲ੍ਹ ਨੂੰ ਕੋਈ ਐਕਵਾਇਰ ਨਾ ਹੋ ਜੇ, ਉਹਨਾਂ ਨੂੰ ਕੋਈ ਐਡਮਿਨਿਸਟ੍ਰੇਸ਼ਨ ਕੋਈ ਰਾਹ ਨਹੀਂ ਪਾ ਰਹੀ। ਮੈਂ ਤਾਂ ਅੱਜ ਹੀ ਉਹਨਾਂ ਨੂੰ ਮਿਲ ਕੇ ਇਹ ਗੱਲ ਕੀਤੀ ਆ ਵੀ ਬਿਲਕੁਲ ਇਸ ਬਾਰੇ ਚਾਹੇ ਮਾਈਨਿੰਗ ਵਿਭਾਗ ਹੋਵੇ ਚਾਹੇ ਹੋਰ ਕੋਈ ਹੋਵੇ, ਡਟ ਕੇ ਉਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਜਿੰਨੇ ਵੀ ਮੁਕਤਸਰ ਦੇ ਤਿੰਨ ਪਿੰਡਾਂ 'ਚ ਹਜੇ ਇਹ ਗੱਲ ਚੱਲ ਰਹੀ ਆ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹ ਕਿਸੇ ਨੂੰ ਵੀ ਕਿਸਾਨਾਂ ਦੇ ਹੁਕਮ ਤੋਂ ਬਗੈਰ ਉਹਨਾਂ ਵੱਲ ਝਾਕਣ ਨਹੀਂ ਦਿੱਤਾ ਜਾਊਗਾ। ਤੇ ਅੱਗੇ ਵੀ ਕਿਉਂਕਿ ਪੰਜ ਸਾਲ ਲਈ ਬੀਜੇਪੀ ਸਰਕਾਰ ਆ ਜਿਹੜੀ ਉਹ ਦੇਸ਼ ਦੀ ਸਰਕਾਰ ਆ, ਉਹ ਬਣ ਚੁੱਕੀ ਆ, ਤੇ ਜਿਹੜੀ ਵੀ ਗੱਲਬਾਤ ਕਰਨੀ ਆ ਉਹ ਸਰਕਾਰ ਨਾਲ ਹੀ ਕਰਨੀ ਆ। ਮੈਂ ਉਹਨਾਂ ਦਾ ਆਪ ਦਾ ਇੱਕ ਭਰਾ ਹਾਂ, ਮੈਂ ਉਹਨਾਂ ਦਾ ਆਪ ਦਾ ਇੱਕ ਬੱਚਾ ਹਾਂ, ਤੇ ਮੈਂ ਡਟ ਕੇ ਉਹਨਾਂ ਦੀ ਗੱਲ ਕਰੂੰਗਾ।